ਪੁਨਰ ਸੁਰਜੀਤ ਅਕਾਲੀ ਦਲ ਹੈ, ਉਹਦੇ ਵਿੱਚ ਇੱਕ ਧੜੇਬੰਦੀ ਇੰਨੀ ਜ਼ਿਆਦਾ ਫੈਲ ਗਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਸ਼ਾਇਦ ਆਪ ਹੀ ਅਸਤੀਫਾ ਦੇ ਦੇਣ। ਗਿਆਨੀ ਹਰਪ੍ਰੀਤ ਸਿੰਘ ਇੱਕ ਤਰ੍ਹਾਂ ਦੇ ਨਾਲ ਬੇਵਸ ਜਿਹੇ ਨਜ਼ਰ ਆ ਰਹੇ ਹੈ। ਸੁਖਬੀਰ ਬਾਦਲ ਹੋਣਾ ਨੂੰ ਇਹ ਵੀ ਗੱਲ, ਉਹਨਾਂ ਨੂੰ ਵੀ ਇੱਕ ਗੱਲ ਕਲੀਅਰ ਹੈ ਕਿ ਕੱਲਿਆਂ ਤੇ ਕੁਛ ਨਹੀਂ, ਜਿਹੜੀ ਵੀ ਪ੍ਰਾਪਰਟੀ ਦੀ ਕੀਮਤ 20 ਕਰੋੜ ਤੋਂ ਉੱਤੇ ਹੋਏਗੀ ਉਹ ਚੰਕ ਸਾਈਟ ਹੋਏਗੀ। ਇਹਦੇ ਉੱਤੇ ਪੰਜਾਬ ਦੇ ਵਿੱਚ ਕਾਫੀ ਹੁਣ ਸਿਆਸਤ ਭਖਣ ਵਾਲੀ ਹੈ। ਉਹਨਾਂ ਨੇ ਕਿਹਾ ਕਿ ਲੁਧਿਆਣਾ ਦੇ ਵਿੱਚ 1% ਲੋਕਾਂ ਨੂੰ ਕੰਮ ਮਿਲਦਾ
ਹੂੰ
ਵੀ ਪੰਜਾਬ ਸਰਕਾਰ ਜੇ ਸੈਸ਼ਨ ਬੁਲਾ ਰਹੀ ਹੈ ਤਾਂ ਕੱਲੇ ਕੇਂਦਰ ਦੇ ਵਾਲ ਪੱਟਣ ਦੀ ਬਜਾਏ ਆਪਣੀ ਪੀੜ੍ਹੀ ਹੇਠ ਵੀ ਸੋਟਾ ਫੇਰ।
ਅੱਜ ਗੱਲ ਦੀ ਸ਼ੁਰੂਆਤ ਕਰਾਂਗੇ ਪੰਜਾਬ ਦੀਆਂ ਪੰਥਕ ਧਿਰਾਂ ਤੋਂ। ਕਿ ਪੰਜਾਬ ਦੀਆਂ ਪੰਥਕ ਧਿਰਾਂ ਫਿਰ ਆਪਸ ਵਿੱਚ ਇਕੱਠੀਆਂ ਹੋਣ ਜਾ ਰਹੀਆਂ ਨੇ? ਜੀ ਹਾਂ, ਅਕਾਲੀ ਦਲ ਪੁਨਰ ਸੁਰਜੀਤ ਤੇ ਅਕਾਲੀ ਦਲ ਬਾਦਲ, ਖਬਰਾਂ ਆ ਰਹੀਆਂ ਨੇ ਕਿ ਇਕੱਠੇ ਹੋਣ ਜਾ ਰਹੇ ਨੇ। ਇਹ ਕੀ ਸਾਰਾ ਮਾਹੌਲ ਬਣ ਰਿਹਾ ਹੈ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਤੇ ਉਧਰ ਅੱਜ ਪੰਜਾਬ ਦੀ ਕੈਬਨਿਟ ਬੈਠਕ ਹੋਈ ਹੈ, ਇਸ ਵਿੱਚ ਕੀ ਫੈਸਲੇ ਲਏ ਗਏ ਹਨ, ਇਸ ਬਾਰੇ ਵੀ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਗੱਲ ਕਰਾਂਗੇ ਪੀਜੀਆਈ ਵਿੱਚ ਮਰੀਜ਼ਾਂ ਲਈ ਆਈ ਗ੍ਰਾਂਟ 1 ਕਰੋੜ 14 ਲੱਖ ਰੁਪਏ ਦਾ ਘੁਟਾਲਾ ਸਾਹਮਣੇ ਆਇਆ ਹੈ, ਇਸ ਦਾ ਕਿਵੇਂ ਪਰਦਾਫਾਸ਼ ਹੋਇਆ ਹੈ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਗੁਰਜੀਤ।
ਸਰ, ਅੱਜ ਆਪਾਂ ਗੱਲ ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੀਆਂ ਪੰਥਕ ਧਿਰਾਂ ਤੋਂ। ਪੰਜਾਬ ਦੀਆਂ ਪੰਥਕ ਧਿਰਾਂ ਵੱਲੋਂ ਖਬਰਾਂ ਆ ਰਹੀਆਂ ਨੇ ਕਿ ਅਕਾਲੀ ਦਲ ਪੁਨਰ ਸੁਰਜੀਤ ਤੇ ਅਕਾਲੀ ਦਲ ਬਾਦਲ ਇਕੱਠੇ ਹੋਣ ਜਾ ਰਹੇ ਹਨ ਤੇ ਕਈ ਜਿਹੜੇ ਆਗੂ ਨੇ ਉਹਨਾਂ ਨੇ ਇਸ ਵਿੱਚ ਸਹਿਮਤੀ ਵੀ ਪ੍ਰਗਟਾਈ ਹੈ। ਕੀ ਮਾਹੌਲ ਬਣ ਰਿਹਾ ਹੈ, ਇਸ ਬਾਰੇ ਜਾਣਕਾਰੀ ਦਿਓ।
ਇਹ ਬਿਲਕੁਲ ਪਿਛਲੇ ਕਈ ਦਿਨਾਂ ਤੋਂ ਇਹ ਚਰਚਾ ਚੱਲ ਰਹੀ ਹੈ। ਅਸਲ 'ਚ ਇਸ ਚਰਚਾ ਨੂੰ ਜਿਹੜਾ ਜ਼ੋਰ ਹੈ ਉਹ ਜਦੋਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦਾ ਇਲੈਕਸ਼ਨ ਦਾ ਰਿਜ਼ਲਟ ਆਇਆ, ਉਸ ਤੋਂ ਬਾਅਦ ਮੁੱਲਾਂਪੁਰ ਦਾਖਾਂ ਦੇ ਵਿੱਚ ਜਿਹੜਾ ਮਨਪ੍ਰੀਤ ਇਆਲੀ ਹੋਣਾ ਦੀ ਜਿੱਤ ਹੋਈ ਹੈ, ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਉਹ ਇਸ ਵੇਲੇ ਕਿਸੇ ਵੀ ਅਕਾਲੀ ਦਲ ਦੇ ਵਿੱਚ ਨਹੀਂ ਹੈ ਔਰ ਜਿਹੜੀ ਅਕਾਲ ਤਖਤ ਨੇ 5 ਮੈਂਬਰੀ ਕਮੇਟੀ ਬਣਾਈ ਸੀ ਉਹ ਉਸ ਦਾ ਪਾਰਟ ਹੈ।
ਜੀ। ਹੂੰ
ਉਹਨਾਂ ਦਾ ਕੰਮ ਭਰਤੀ ਕਰਵਾਉਣਾ ਸੀ ਔਰ ਨਵੀਂ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਚੋਣ ਕਰਵਾਉਣਾ ਸੀ, ਸੋ ਉਹ ਉਹਨਾਂ ਨੇ ਕੰਮ ਪੂਰਾ ਕੀਤਾ।
ਜੀ।
ਇਸ ਬਿਆਨ ਨੂੰ ਮੀਡੀਆ ਦੇ ਵਿੱਚ ਇਸ ਤਰੀਕੇ ਨਾਲ ਦੇਖਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਉਹ ਸੁਖਬੀਰ ਬਾਦਲ ਨੂੰ 30 ਦਿਨ ਦਾ ਅਲਟੀਮੇਟਮ ਵੀ ਦਿੰਦੇ, ਸਮਾਂ ਵੀ ਦਿੰਦੇ ਆ ਕਿ ਉਹ ਰੀਥਿੰਕ ਕਰਨ ਔਰ ਤਾਂ ਕਿ ਪੰਥਕ ਧਿਰਾਂ ਇਕੱਠੀਆਂ ਹੋ ਜਾਣ।
ਹੂੰ ਜੀ।
ਇਸ ਗੱਲ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਇਹ ਕੋਈ ਇੱਕ ਫੀਲਰ ਟਾਈਪ ਸੀਗਾ।
ਹੂੰ
ਤੇ ਅੱਜ ਹੀ ਮੈਂ ਪ੍ਰੇਮ ਸਿੰਘ ਚੰਦੂਮਾਜਰਾ ਹੁਣਾਂ ਦੀ ਇੱਕ ਇੰਟਰਵਿਊ ਦੇਖ ਰਿਹਾ ਸੀਗਾ। ਉਹ ਕਹਿ ਰਹੇ ਸੀ, ਉਹਨਾਂ ਨੂੰ ਜਦੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਵੀ ਜਿਹੜੀ ਪੰਥਕ ਏਕਤਾ ਹੈ ਉਹਦੀ ਪ੍ਰੋੜਤਾ ਕੀਤੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਇਹ ਵੀ ਖਬਰਾਂ ਚੱਲ ਰਹੀਆਂ ਕਿ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੈ ਉਹਦੇ ਵਿੱਚ ਸਭ ਕੁਝ ਚੰਗਾ ਨਹੀਂ ਹੈ, ਅੱਛਾ ਨਹੀਂ ਹੈ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਚੋਣਾਂ ਚੱਲ ਰਹੀਆਂ ਸੀਗੀ, ਉਦੋਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਨੇ ਉਹ ਅਮਰੀਕਾ ਦੌਰੇ ਤੇ ਚਲੇ ਜਾਂਦੇ ਆ, ਤੇ ਚੰਦੂਮਾਜਰਾ ਸਾਹਿਬ ਭਾਵੇਂ ਉਹਨਾਂ ਨੂੰ ਡਿਫੈਂਡ ਕਰ ਰਹੇ ਨੇ ਇਹ ਕਹਿ ਕੇ ਕਿ ਕੋਈ ਇਸ ਤਰ੍ਹਾਂ ਦਾ ਕੰਮ ਸੀਗਾ ਉਹਨਾਂ ਦਾ ਕਿ ਜਿਹਨੂੰ ਟਾਲਿਆ ਨਹੀਂ ਜਾ ਸਕਦਾ ਸੀਗਾ, ਇਸ ਕਰਕੇ ਉਹ ਗਏ ਨੇ, ਪਰ ਉਹ ਨਿੱਜੀ ਤੌਰ ਤੇ ਇਹ ਵੀ ਮੰਨਦੇ ਨੇ ਕਿ ਉਹਨਾਂ ਨੂੰ ਇੱਥੇ ਰਹਿਣਾ ਚਾਹੀਦਾ ਸੀਗਾ।
ਜੀ। ਹੂੰ ਜੀ, ਹੂੰ ਹੂੰ ਜੀ, ਹੂੰ
ਸੋ ਪੰਥ ਜਿਸ ਤਰ੍ਹਾਂ ਇੱਕ ਇਹ ਚੱਲ ਰਿਹਾ ਸੀਗਾ ਕਿ ਜਿਹੜੀ ਪੁਨਰ ਸੁਰਜੀਤ ਅਕਾਲੀ ਦਲ ਹੈ, ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਕਿ ਇੱਕ ਅਕਾਲੀ ਦਲ ਬਾਦਲ ਦੇ ਬਦਲ ਵਜੋਂ ਉਹ ਦਿਖੇਗਾ, ਪਰ ਉਹਦਾ ਹਜੇ ਢਾਂਚਾ ਬਣਿਆ ਨਹੀਂ ਸੀ, ਉਹਦੇ ਵਿੱਚ ਧੜੇਬੰਦੀ ਦੀਆਂ ਖਬਰਾਂ ਜ਼ਿਆਦਾ ਆਉਣੀਆਂ ਸ਼ੁਰੂ ਹੋ ਗਈਆਂ, ਜਿਹਦੇ ਨਾਲ ਇਹ ਲੱਗਣ ਲੱਗ ਪਿਆ ਹੈ ਜਾਂ ਇਸ ਤਰ੍ਹਾਂ ਦਾ ਪ੍ਰਭਾਵ ਮਿਲ ਰਿਹਾ ਕਿ ਜਿਹੜੇ ਕੁਝ ਧਿਰਾਂ ਨੇ ਪੁਨਰ ਸੁਰਜੀਤ ਦੇ ਵਿੱਚ, ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ, ਉਹ ਅਕਾਲੀ ਦਲ ਬਾਦਲ ਦੇ ਨਾਲ ਹੱਥ ਮਿਲਾਉਣ ਵਾਸਤੇ ਤਿਆਰ ਨੇ।
ਹੂੰ ਹੂੰ ਜੀ, ਹੂੰ
ਉਹਨਾਂ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਦਾ ਵੀ ਜ਼ਿਕਰ ਹੋ ਰਿਹਾ।
ਜੀ।
ਭਾਵੇਂ ਕਿ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਨੇ ਉਹ ਇਹ ਤਾਂ ਕਹਿੰਦੇ ਨੇ ਕਿ ਮੈਂ ਪੰਥਕ ਏਕਤਾ ਲਈ ਤਿਆਰ ਹੈ, ਪਰ ਉਹ ਕਹਿੰਦੇ ਨੇ ਕਿ ਇਹ ਜਿਹੜੀ ਪੰਥਕ ਏਕਤਾ ਹੈ ਉਹ ਜਿਹੜਾ ਅਕਾਲ ਤਖਤ ਸਾਹਿਬ ਦਾ 2 ਦਸੰਬਰ ਦਾ ਹੁਕਮਨਾਮਾ ਹੈ ਉਹਦੇ ਮੁਤਾਬਕ ਹੋਣੀ ਚਾਹੀਦੀ ਹੈ।
ਹੂੰ ਜੀ।
ਹੁਣ ਅੱਜ ਇਹਦੀ ਇੱਕ ਬੈਠਕ ਵੀ ਹੋ ਰਹੀ ਹੈ।
ਜੀ।
ਉਹ ਬੈਠਕ ਸ਼ਾਇਦ ਪਹਿਲੀ ਬੈਠਕ ਹੈ ਜਿਹੜੀ ਸਾਰੀਆਂ ਜਿਹਦੇ ਵਿੱਚ ਅਹੁਦੇਦਾਰ ਜਿਹੜੇ ਨੇ ਉਹ ਬੁਲਾਏ ਗਏ ਆ।
ਹੂੰ
ਮਨਪ੍ਰੀਤ ਇਆਲੀ ਵੀ ਉੱਥੇ ਆਏ ਆ। ਇਸ ਵੇਲੇ ਉਹ ਮੀਟਿੰਗ ਚੱਲ ਰਹੀ ਹੈ, ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਆ ਇਸ ਵੇਲੇ ਉਹ ਮੀਟਿੰਗ ਚੱਲ ਰਹੀ ਹੈ।
ਜੀ, ਹੂੰ ਜੀ।
ਪਰ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ ਉਹਦੇ ਵਿੱਚ ਇੱਕ ਧੜੇਬੰਦੀ ਇੰਨੀ ਜ਼ਿਆਦਾ ਫੈਲ ਗਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਸ਼ਾਇਦ ਆਪ ਹੀ ਅਸਤੀਫਾ ਦੇ ਦੇਣ।
ਹੂੰ
ਜੇ ਉਹ ਆਪ ਅਸਤੀਫਾ ਦੇ ਦੇਣ ਜਾਂ ਫਿਰ ਉਹਨਾਂ ਨੂੰ ਉਹਨਾਂ ਤੋਂ ਅਸਤੀਫਾ ਜਬਰੀ ਲੈ ਲਿਆ ਜਾਵੇ ਜਾਂ ਉਹਨਾਂ ਨੂੰ ਹਟਾ ਦਿੱਤਾ ਜਾਵੇ।
ਜੀ, ਜੀ,
ਹੁਣ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਕਈ ਧੜੇਬੰਦੀਆਂ ਦੀ ਗੱਲ ਹੋ ਰਹੀ ਹੈ।
ਹੂੰ
ਇੱਕ ਧੜੇਬੰਦੀ ਦੇ ਵਿੱਚ ਜਥੇਦਾਰ ਵਡਾਲਾ, ਸੁਰਜੀਤ ਸਿੰਘ ਰੱਖੜਾ ਔਰ ਜਥੇਦਾਰ ਝੁੰਦਾ ਦੀ ਗੱਲ ਹੋ ਰਹੀ ਹੈ।
ਹੂੰ
ਦੂਜਾ ਪ੍ਰੇਮ ਸਿੰਘ ਚੰਦੂਮਾਜਰਾ ਦਾ ਇੱਕ ਧੜਾ ਮੰਨਿਆ ਜਾ ਰਿਹਾ।
ਜੀ,
ਇੱਕ ਧੜਾ ਹੁਣ ਮਨਪ੍ਰੀਤ ਇਆਲੀ ਕਹਿੰਦੇ ਮੈਂ ਕਿਸੇ ਪਾਸੇ ਵੀ ਨਾ ਹੈ, ਤੇ ਇੱਕ ਧੜਾ ਜਿਹੜਾ ਹੈ ਉਹ ਜਿਹੜੇ ਪੰਥਕ ਕੌਂਸਲ ਵਾਲੇ ਬੀਬੀ ਜੀ ਨੇ ਸੁਖਵੰਤ ਕੌਰ, ਉਹਨਾਂ ਦਾ ਧੜਾ ਦੱਸਿਆ ਜਾ ਰਿਹਾ।
ਹੂੰ ਹੂੰ
ਸੋ ਕਈ ਤਰ੍ਹਾਂ ਦੇ ਧੜੇਬਾਜ਼ੀ ਨੂੰ ਜਿਹੜਾ ਇਕੱਠਾ ਨਹੀਂ ਕੀਤਾ ਜਾ ਸਕਿਆ।
ਹੂੰ
ਗਿਆਨੀ ਹਰਪ੍ਰੀਤ ਸਿੰਘ ਇੱਕ ਤਰ੍ਹਾਂ ਦੇ ਨਾਲ ਬੇਵਸ ਜਿਹੇ ਨਜ਼ਰ ਆ ਰਹੇ ਹੈ।
ਜੀ।
ਨਾ ਹੁਣ ਤੱਕ ਇੱਕ ਸਾਲ ਨੂੰ ਹੋਣ ਨੂੰ ਆ ਗਿਆ ਹੈ ਇਸ ਮਾਮਲੇ ਨੂੰ, ਹਨਾ, ਅੱਜ ਦਸੰਬਰ ਸ਼ੁਰੂ ਹੋ ਗਿਆ, ਵੀ ਚਲੋ 6 ਮਹੀਨੇ ਲਾ ਲਓ, ਵੀ 6 ਮਹੀਨੇ ਪਹਿਲੇ ਜਿਹੜੇ ਐਸੇ ਤਰ੍ਹਾਂ ਲੰਘੇ, 6 ਮਹੀਨੇ ਲਾ ਲਓ, 6 ਮਹੀਨੇ ਦੇ ਵਿੱਚ ਨਾ ਜਥੇਬੰਦਕ ਢਾਂਚਾ ਤਿਆਰ ਹੋਇਆ, ਨਾ ਕੋਈ ਪਾਰਟੀ ਦਾ ਕੋਈ ਪ੍ਰੋਟੈਸਟ ਜਾਂ ਕੋਈ ਗਰਾਊਂਡ ਦੇ ਉੱਤੇ ਕਿਸੇ ਮੁੱਦੇ ਨੂੰ ਇਸ਼ੂ ਬਣਾਉਣ ਦੀ ਕੋਈ ਜਿਹੜੀ ਕਵਾਇਤ ਆ ਉਹ ਨਜ਼ਰ ਆ ਰਹੀ ਹੈ।
ਬਿਲਕੁਲ ਜੀ। ਜੀ।
ਜਿਹੜਾ ਜਿਮਨੀ ਚੋਣ ਦਾ ਇਲੈਕਸ਼ਨ ਸੀਗਾ ਤਰਨ ਤਾਰਨ ਦਾ, ਉਹ ਉਹਨਾਂ ਨੇ ਵਾਰਿਸ ਪੰਜਾਬ ਦੇ ਮਗਰ ਲੱਗ ਕੇ ਟਾਈਮ ਕੱਢ ਲਿਆ। ਪਰ ਹੁਣ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਈਆਂ ਤੇ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵਿਦੇਸ਼ ਚਲੇ ਗਏ। ਹੁਣ ਕਿੱਥੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੋਣਾ ਨੇ ਪੂਰਾ ਜ਼ੋਰ ਲਾਇਆ ਹੋਇਆ ਸੀ,
ਬਿਲਕੁਲ।
ਹੈਨਾ, ਤੇ ਉਹ ਕਿੰਨਾ ਤੁਸੀਂ ਇਲੈਕਸ਼ਨ ਕਿਹਨੇ ਕਿੰਨੀਆਂ ਸੀਟਾਂ ਜਿੱਤੀਆਂ ਇਹ ਗੱਲ ਬਹੁਤੀ ਮਾਇਨੇ ਨਹੀਂ ਰੱਖਦੀ, ਗਰਾਊਂਡ ਦੇ ਉੱਤੇ ਸਿਚੁਏਸ਼ਨ ਕਿਸ ਤਰ੍ਹਾਂ ਸੀ।
ਬਿਲਕੁਲ
ਤੁਸੀਂ ਇੱਕ ਦੇਖੋ, ਇੱਕ ਪਾਸੇ ਸਰਕਾਰ ਦਾ ਆਪਣਾ ਪੂਰਾ ਢਾਂਚਾ ਲੱਗਿਆ ਹੋਇਆ ਸੀ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਆਪ ਲੀਡ ਕਰ ਰਹੇ ਸੀਗੇ, ਤੇ ਤੀਜੇ ਪਾਸੇ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਇਹ ਸਾਰੇ ਲੱਗੇ ਹੋਏ ਸੀਗੇ।
ਜੀ। ਬਿਲਕੁਲ।
ਤੇ ਚੌਥੀ ਜਿਹੜੀ ਧਿਰ ਈਵਨ ਬੀਜੇਪੀ ਦੇ ਲੀਡਰਸ਼ਿਪ ਆਪਣੇ ਪੂਰੇ ਜ਼ੋਰ ਸ਼ੋਰ ਨਾਲ ਲੱਗੀ ਸੀਗੀ।
ਜੀ।
ਹੁਣ ਉੱਥੇ ਤਾਂ ਮਤਲਬ ਕਿਤੇ ਪ੍ਰੈਜ਼ੈਂਸ ਵੀ ਨਾ ਦਿਖੀ ਇਹਨਾਂ ਦੀ, ਅਕਾਲੀ ਦਲ ਪੁਨਰ ਸੁਰਜੀਤ ਦੀ।
ਬਿਲਕੁਲ।
ਯੂਨਾਈਟਿਡ ਜਿਹੜਾ ਇੱਕ ਫੇਸ ਦਿਖਣਾ ਚਾਹੀਦਾ ਉਹ ਪਾਰਟੀ ਦਾ ਹੀ ਨਹੀਂ ਦਿਖਿਆ। ਸੋ ਇਹ ਸਾਰੀਆਂ ਗੱਲਾਂ ਨੂੰ ਲਾ ਕੇ ਲੱਗਦਾ ਕਿ ਜਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦੇਣਗੇ ਜਾਂ ਉਹਨਾਂ ਨੂੰ ਹਟਾਇਆ ਜਾਏਗਾ, ਜਾਂ ਫਿਰ ਇਹਦੇ ਜਿਹੜੇ ਕੁਛ ਜਿਹੜੇ ਲੋਕ ਨੇ ਉਹ ਕੁਛ ਲੀਡਰ ਜਿਹੜੇ ਨੇ ਉਹ ਛੱਡ ਕੇ ਪ੍ਰਕਾਸ਼ ਸਿੰਘ ਬਾਦਲ ਵਾਲੇ, ਸੌਰੀ ਸੁਖਬੀਰ ਬਾਦਲ ਵਾਲੇ ਦਲ ਦੇ ਵਿੱਚ, ਬਾਦਲ ਦਲ ਦੇ ਵਿੱਚ ਚਲੇ ਜਾਣਗੇ। ਸੋ ਇਸ ਕਰਕੇ ਇਹ ਸਾਰਾ ਕੁਛ ਚੱਲ ਰਿਹਾ ਤੇ ਇਹਦੇ ਕਰਕੇ ਹੀ ਇਹ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਜਾਂ ਇਹੀ ਮੀਡੀਆ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਪੰਥਕ ਏਕਤਾ ਵੀ ਹੋ ਸਕਦੀ ਹੈ, ਕਿਉਂਕਿ ਸੁਖਬੀਰ ਬਾਦਲ ਹੋਣਾ ਨੂੰ ਇਹ ਵੀ ਗੱਲ, ਉਹਨਾਂ ਨੂੰ ਵੀ ਇੱਕ ਗੱਲ ਕਲੀਅਰ ਹੈ ਕਿ ਇਕੱਲਿਆਂ ਤੇ ਕੁਛ ਨਹੀਂ ਬਣਨਾ, ਜੇ ਇਕੱਠੇ ਹੋਣਗੇ ਤਾਂ ਹੀ ਕੁਛ ਬਣੇਗਾ।
ਜੀ।
ਸੋ ਇਹ ਅੰਦਰ ਖਾਤੇ ਕੁਛ ਲੋਕ ਕੋਸ਼ਿਸ਼ ਕਰ ਰਹੇ ਨੇ ਕਿ ਕੋਈ ਨਾ ਕੋਈ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਜਿਹੜਾ ਰਾਹ ਕੱਢ ਲਿਆ ਜਾਵੇ ਜਿਹਦੇ ਨਾਲ ਸੁਖਬੀਰ ਬਾਦਲ ਦੀ ਵੀ ਰਹਿ ਜੇ ਤੇ ਇਹਨਾਂ ਦੀ ਵੀ ਰਹਿ ਜੇ ਤੇ ਇਹ ਇਕੱਠੇ ਹੋ ਜਾਣ।
ਜੀ। ਬਿਲਕੁਲ।
ਤੇ ਜੇਕਰ ਇਹ ਇਕੱਠੇ ਨਹੀਂ ਹੁੰਦੇ ਤਾਂ ਇਹਨਾਂ ਦਾ ਬਣਨਾ ਵੀ ਕੁਛ ਹੈ ਨਹੀਂ। ਸੋ ਇਸੇ ਕਰਕੇ ਇਹ ਸਾਰੀਆਂ ਕੁਛ ਖਬਰਾਂ ਜਿਹੜੀਆਂ ਉਹ ਚੱਲ ਰਹੀਆਂ।
ਮੀਟਿੰਗ ਦੀ ਸਰ ਤੁਸੀਂ ਜਿਹੜੀ ਗੱਲ ਕੀਤੀ, ਮੈਂ ਸਵਾਲ ਲੈਣਾ ਹੀ ਸੀ ਇਹ ਵਾਲਾ। ਇਹ ਜਿਹੜੀ ਹੁਣ ਮੀਟਿੰਗ ਚੱਲ ਰਹੀ ਹੈ, ਇਸ ਬਾਰੇ ਕੀ ਜਾਣਕਾਰੀ ਹੈ? ਇਸ ਬਾਰੇ ਪ੍ਰੋਪਰ ਖੁੱਲ੍ਹ ਕੇ ਦੱਸੋ।
ਨਹੀਂ, ਇਹ ਮੀਟਿੰਗ ਤਾਂ ਪਿਛਲੇ ਪੈਂਡਿੰਗ ਹੀ ਪਈ ਸੀ ਹੁਣ ਤੱਕ। ਜਦੋਂ ਦੇ ਇਹ ਅਹੁਦੇਦਾਰ ਐਲਾਨੇ ਆ, ਕੋਈ ਉਹਦੀ ਉਸ ਤਰ੍ਹਾਂ ਦੀ ਪ੍ਰੋਪਰ ਮੀਟਿੰਗ ਜਿਹੜੀ ਫਾਰਮਲ ਮੀਟਿੰਗ ਹੁੰਦੀ ਹੈ ਉਹ ਨਹੀਂ ਹੋਈ।
ਜੀ।
ਉਹ ਮੀਟਿੰਗ ਅੱਜ ਚੰਡੀਗੜ੍ਹ 'ਚ ਰੱਖੀ ਗਈ ਸੀਗੀ ਤੇ ਉਹ ਤੋਂ ਪਹਿਲਾਂ ਹੀ ਇੰਨਾ ਕੁਝ ਹੋ ਗਿਆ ਕਿ ਇਲੈਕਸ਼ਨ ਦੇ ਵਿੱਚ ਤਾਂ ਤੁਸੀਂ ਗੈਰ ਹਾਜ਼ਰ ਰਹੇ, ਤੁਸੀਂ ਉਹ ਤੋਂ ਮਨਪ੍ਰੀਤ ਇਆਲੀ ਦਾ ਜਿਹੜਾ ਬਿਆਨ ਹੈ ਉਹ ਜ਼ਿਆਦਾ ਜਿਹੜਾ ਭਖਿਆ ਹੋਇਆ।
ਜੀ। ਹੂੰ। ਜੀ।
ਅੱਜ ਮੈਂ ਕਈ ਜਗ੍ਹਾ ਦੇਖ ਰਿਹਾ ਸੀਗਾ, ਉਹਨਾਂ ਨੇ ਹੈਡਲਾਈਨ ਵੀ ਇਸ ਤਰ੍ਹਾਂ ਦੀਆਂ ਲਾਈਆਂ ਕਿ ਜੀ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਮਨਪ੍ਰੀਤ ਇਆਲੀ ਬਨਾਮ ਗਿਆਨੀ ਹਰਪ੍ਰੀਤ ਸਿੰਘ ਰਹਿਣ ਵਾਲੀ ਹੈ, ਕਿ ਦੋਹਾਂ ਦੇ ਵਿੱਚ ਜਿਸ ਤਰ੍ਹਾਂ ਕੋਈ ਯੁੱਧ ਹੋ ਰਿਹਾ ਹੋਵੇ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਪੇਸ਼ ਕੀਤਾ ਜਾ ਰਿਹਾ।
ਹੂੰ। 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 ਜੀ। ਹੂੰ।
ਸੋ ਅੱਜ ਦੀ ਮੀਟਿੰਗ ਜਿਹੜੀ ਹੈ ਉਹ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ।
ਹੂੰ।
ਔਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਅਸੀਂ ਜਿੰਨਾ ਕੁ ਜਾਣਦੇ ਹਾਂ ਕਿ ਉਹ ਵੀ ਮਤਲਬ ਕੋਈ ਲਾਗ ਲਪੇਟ ਵਾਲੀ ਗੱਲ ਕਰਨ ਵਾਲੇ ਬੰਦੇ ਨਹੀਂ, ਉਹ ਵੀ ਸਿੱਧੀ ਗੱਲ ਜਿਹੜੀ ਹੈ ਉਹ ਠਾਹ ਸੋਟਾ ਹੀ ਮਾਰਦੇ ਹੁੰਦੇ ਆ ਤੇ ਉਹ ਨਾ ਉਸ ਤਰ੍ਹਾਂ ਝੁਕਣ ਵਾਸਤੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਕਿ ਮੈਂ ਕੋਈ ਪੋਲੀਟੀਕਲ ਜਿਹੜੀ ਚੋਣ ਹੈ ਉਹ ਨਹੀਂ ਲੜਨੀ।
ਜੀ। ਜੀ। ਹੂੰ। ਹੂੰ।
ਸੋ ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਦਿੱਖ ਜਿਹੜੀ ਹੈ, ਜਿਵੇਂ ਜਦੋਂ ਉਹ ਜਥੇਦਾਰ ਰਹੇ, ਚਾਹੇ ਅਕਾਲ ਤਖਤ ਦੇ ਜਥੇਦਾਰ ਰਹੇ, ਚਾਹੇ ਤਲਵੰਡੀ ਸਾਬੋ ਦਮਦਮਾ ਸਾਹਿਬ ਦੇ ਜਥੇਦਾਰ ਰਹੇ, ਤੇ ਉਹ ਜਥੇਦਾਰੀ ਦੇ ਟਾਈਮ ਉਹਨਾਂ ਨੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜਿਸ ਤਰੀਕੇ ਦੇ ਨਾਲ ਜਿਹੜੀ ਹੈ ਵੱਖ-ਵੱਖ ਇਸ਼ੂਆਂ ਦੇ ਉੱਤੇ ਉਹਦੇ ਸਾਹਮਣੇ ਖੜ੍ਹ ਕੇ ਸਟੈਂਡ ਲਿਆ, ਤੇ ਉਹ ਜਿਹੜੀ ਭਾਵਨਾ ਹੈ ਉਸੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੋਕ ਪਸੰਦ ਕਰਦੇ ਨੇ।
ਜੀ। ਹੂੰ। ਹੂੰ। ਜੀ। ਹੂੰ।
ਤਾਂ ਉਹੀ ਜੇਕਰ ਉਸੇ ਨੂੰ ਨਹੀਂ ਮੰਨਦੇ ਤੇ ਫਿਰ ਪੁਨਰ ਸੁਰਜੀਤ ਦਾ ਐਗਜ਼ਿਸਟੈਂਸ ਕੀ ਰਹਿ ਜਾਏਗੀ?
ਹੂੰ। ਬਿਲਕੁਲ।
ਕਿਉਂਕਿ ਜਿਹੜੇ ਦੂਜੇ ਲੀਡਰ ਨੇ, ਚਾਹੇ ਚੰਦੂ ਮਾਜਰਾ, ਚਾਹੇ ਰਖੜਾ ਸਾਹਿਬ ਨੇ, ਚਾਹੇ ਝੁੰਦਾ ਸਾਹਿਬ ਨੇ, ਚਾਹੇ ਮਨਪ੍ਰੀਤ ਇਆਲੀ ਹੈ, ਇਹਨਾਂ ਨੇ ਤੇ ਸਰਕਾਰ ਦੇ ਟਾਈਮ 'ਚ ਹਿੱਸਾ ਵੰਡਾਇਆ ਹੋਇਆ ਸੱਤਾ 'ਚ।
ਬਿਲਕੁਲ।
ਇਹਨਾਂ 'ਚ ਇੱਕੋ ਹੀ ਲੀਡਰ ਇਸ ਤਰ੍ਹਾਂ ਦਾ ਹੈ, ਗਿਆਨੀ ਹਰਪ੍ਰੀਤ ਸਿੰਘ, ਜਿਹੜਾ ਕਿ ਭਾਵੇਂ ਸੱਤਾ 'ਚ ਰਿਹਾ ਪਰ ਉਹਨਾਂ ਨੇ ਆਪਣੀ ਇੱਕ ਕਹਿੰਦੇ ਨਾ ਆਪਣੀ ਪ੍ਰੈਸਟੀਜ ਜਿਹੜੀ ਆ ਬਣਾ ਕੇ ਰੱਖੀ ਹੈ।
ਹੂੰ। ਹੂੰ।
ਸੋ ਅੱਜ ਦੀ ਮੀਟਿੰਗ ਇੰਪੋਰਟੈਂਟ ਹੈ। ਇਸ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ ਉਹ ਤਾਂ ਸਾਡੀ ਮੀਟਿੰਗ ਉਦੋਂ ਤੱਕ ਸਾਡੀ ਇਹ ਗੱਲਬਾਤ ਪੂਰੀ ਹੋ ਜਾਏਗੀ।
ਜੀ। ਹੂੰ।
ਪਰ ਜਿਹੜਾ ਮੈਨੂੰ ਲੱਗ ਰਿਹਾ ਕਿ ਜਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦੇਣਗੇ ਜਾਂ ਫਿਰ ਇਹ ਹੁਣ ਕਿਸੇ ਨਵੇਂ ਸਿਰੇ ਨੂੰ ਜਿਹੜੀ ਦੂਜੇ ਪਾਸੇ ਨੂੰ ਗੱਲ ਚੱਲੇਗੀ ਕਿ ਗਿਆਨੀ ਹਰਪ੍ਰੀਤ ਸਿੰਘ ਜੋ ਚਾਹੁੰਦੇ ਨੇ ਉਹਦੇ ਮੁਤਾਬਕ ਪਾਰਟੀ ਤੁਰੇਗੀ, ਤੇ ਨਹੀਂ ਤਾਂ ਫਿਰ ਤੀਜੀ ਗੱਲ ਹੈ ਉਹ ਇਹ ਹੋ ਸਕਦੀ ਹੈ ਕਿ ਜਿਹੜੇ ਕੁਛ ਲੀਡਰ ਹੈ ਉਹ ਇਹਦੇ ਤੋਂ ਗਿਆਨੀ ਹਰਪ੍ਰੀਤ ਸਿੰਘ ਤੋਂ ਵੀ ਬਗਾਵਤ ਕਰ ਦੇਣ।
ਹੂੰ। ਜੀ। ਹੂੰ। ਅੱਗੇ ਵਧਦੇ ਹੋਏ ਸਰ ਗੱਲ ਕਰਾਂਗੇ ਆਪਾਂ, ਪੰਜਾਬ ਦੀ ਕੈਬਨਿਟ ਦੀ ਬੈਠਕ ਹੋਈ ਹੈ, ਇਸ ਵਿੱਚ ਕੀ ਫੈਸਲੇ ਲਏ ਗਏ ਹਨ, ਹੁਣ ਤੱਕ ਕੀ ਜਾਣਕਾਰੀ ਹੈ, ਇਸ ਬਾਰੇ ਜਾਣਕਾਰੀ ਦਿਓ।
ਇਹਦੇ 'ਚ ਦੋ ਤਿੰਨ ਫੈਸਲੇ ਜਿਹੜੇ ਆ ਉਹ ਲਏ ਗਏ ਆ।
ਹੂੰ।
ਪਹਿਲਾ ਤਾਂ ਇਹ ਹੈਗਾ ਕਿ ਇਹਦੇ ਵਿੱਚ ਜਿਹੜਾ ਇੱਕ ਮੇਰਾ ਘਰ ਮੇਰਾ ਨਾਮ ਸਕੀਮ ਜਿਹੜੀ ਹੈ ਉਹਦਾ ਫੈਸਲਾ ਲਿਆ ਗਿਆ।
ਹੂੰ। ਜੀ।
ਉਹ ਫੈਸਲਾ ਇਹ ਹੈਗਾ ਕਿ ਲਾਲ ਡੋਰਾ ਕਹਿੰਦੇ ਆ, ਲਾਲ ਲਕੀਰ ਵੀ ਕਹਿੰਦੇ ਆ ਉਹਨੂੰ, ਉਹਦੇ ਅੰਦਰ ਜਿਹੜੀ ਜ਼ਮੀਨ ਹੁੰਦੀ ਹੈ ਉਹ ਕਿਸੇ ਦੇ ਨਾਂ ਤੇ ਨਹੀਂ ਹੁੰਦੀ, ਤੇ ਉਹ ਐਸੇ ਤਰ੍ਹਾਂ ਕਬਜ਼ਾ ਵਾਈਜ਼ ਹੀ ਚੱਲਦੀ ਹੈ।
ਹੂੰ ਹੂੰ ਹੂੰ
ਪਰ ਹੁਣ ਇਹਨਾਂ ਨੇ ਇੱਕ ਜਿਹੜੀ ਪਿਛਲੇ ਸਮੇਂ ਦੇ ਵਿੱਚ ਸਕੀਮ ਬਣੀ ਸੀਗੀ, ਉਹਦੇ ਸੀਗਾ ਕਿ ਜੇ ਤੁਸੀਂ ਅਪਲਾਈ ਕਰਨਾ ਤਾਂ ਪਹਿਲਾਂ 90 ਦਿਨ ਜਿਹੜੇ ਹੈ ਉਹ ਡਿਪਾਰਟਮੈਂਟ ਲੈਂਦਾ ਸੀਗਾ, ਤੇ 90 ਦਿਨ ਫਿਰ ਆਬਜੈਕਸ਼ਨਾਂ ਵਾਸਤੇ ਲੱਗ ਜਾਂਦੇ ਸੀਗੇ, ਕਾਫੀ ਲੰਮਾ ਸਮਾਂ ਲੱਗ ਜਾਂਦਾ ਸੀਗਾ।
ਜੀ। ਹੂੰ ਹੂੰ ਜੀ।
ਸੋ ਹੁਣ ਇਹਨਾਂ ਨੇ ਘਟਾ ਕੇ ਉਹ 30 ਦਿਨ ਕਰ ਦਿੱਤੇ ਆ ਕਿ 30 ਦਿਨਾਂ ਦੇ ਵਿੱਚ ਤੁਹਾਡਾ ਘਰ ਜਿਹੜਾ ਉਹ ਉਹਦੇ ਜਿਹੜੇ ਜੇ ਆਬਜੈਕਸ਼ਨ ਲੈਣੇ ਆ, ਕੁਝ ਆਉਣਾ ਹੈ, ਤਾਂ ਉਹਦੇ 'ਤੇ ਉਹ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਮਤਲਬ ਹੋ ਜਾਏਗਾ।
ਹੂੰ ਜੀ। ਹੂੰ ਜੀ।
ਇਹ ਕਾਫੀ ਲੰਮੇ ਸਮੇਂ ਤੋਂ ਮੰਗ ਚੱਲੀ ਆ ਰਹੀ ਸੀਗੀ ਲੋਕਾਂ ਦੀ ਕਿ ਜਿਹੜੇ ਲਾਲ ਲਕੀਰ ਦੇ ਅੰਦਰ ਲੋਕਾਂ ਦੇ ਘਰ ਹੁੰਦੇ ਆ ਉਹਦੇ 'ਤੇ ਨਾਂ ਉੱਤੇ ਹੋਣੀ ਚਾਹੀਦੀ, ਅਦਰਵਾਈਜ਼ ਉਹ ਝਗੜਿਆਂ ਦੇ ਵਿੱਚ ਹੀ ਫਸੇ ਰਹਿੰਦੇ ਆ।
ਹੂੰ ਹੂੰ
ਦੂਜਾ ਜਿਹੜਾ ਫੈਸਲਾ ਲਿਆ ਗਿਆ ਉਹ ਇੱਕ ਤਰੀਕੇ ਦੇ ਨਾਲ ਇੰਟਰਸਟਿੰਗ ਇਸ ਗੱਲੋਂ ਵੀ ਹੈ ਕਿ ਸਰਕਾਰ ਜਿੱਥੇ ਦੇਖ ਰਹੀ ਹੈ ਕਿ ਜਿੰਨੀ ਜ਼ਮੀਨ ਜਿਹੜੀ ਆ ਉਹ ਆਪਣੇ ਕਬਜ਼ੇ 'ਚ ਕਰ ਸਕਦੀ ਹੈ ਉਹ ਕਰ ਰਹੀ ਹੈ।
ਹੂੰ ਜੀ।
ਉਹ ਦੂਜਾ ਫੈਸਲਾ ਬਠਿੰਡਾ ਦਾ ਜਿਹੜਾ ਥਰਮਲ ਪਲਾਂਟ ਹੈ ਉਹਦੀ ਜ਼ਮੀਨ ਹੈ, ਜ਼ਮੀਨ ਬਾਰੇ ਹੈ।
ਹੂੰ
30 ਏਕੜ ਜ਼ਮੀਨ ਜਿਹੜੀ ਹੈ ਉਹ ਉੱਥੇ ਨਵਾਂ ਬੱਸ ਅੱਡਾ ਬਣਾਉਣ ਵਾਸਤੇ ਦਿੱਤੀ ਸੀਗੀ। ਹੁਣ ਕਹਿੰਦੇ ਜੀ ਬੱਸ ਅੱਡਾ 20 ਏਕੜ 'ਚ ਬਣ ਗਿਆ, ਤੇ ਬਾਕੀ ਜਿਹੜੀ 20 ਏਕੜ ਜ਼ਮੀਨ, ਸੌਰੀ 10 ਏਕੜ, 30 ਏਕੜ ਦਿੱਤੀ ਸੀ, 10 ਏਕੜ 'ਚ ਬਣ ਗਿਆ, ਤੇ 20 ਏਕੜ ਜਿਹੜੀ ਬਚੀ ਹੈ ਉਹ ਕਹਿੰਦੇ ਜੀ ਅਸੀਂ ਸ਼ਹਿਰੀ ਜਿਹੜਾ ਅਰਬਨ ਡਿਵੈਲਪਮੈਂਟ ਡਿਪਾਰਟਮੈਂਟ ਨੂੰ ਦੇ ਰਹੇ ਹਾਂ, ਜਿਹੜੀ ਆ ਤੁਹਾਡੀ ਪੁੱਡਾ, ਅਸੁੱਡਾ ਹੈ ਨਾ, ਇਸ ਤਰ੍ਹਾਂ ਦੇ ਜਿਹੜੇ ਡਿਪਾਰਟਮੈਂਟ।
ਹੂੰ ਜੀ। ਹੂੰ ਹੂੰ ਜੀ। ਹੂੰ
ਉਹਦਾ ਮਤਲਬ ਹੈ ਕਿ ਕੁਛ ਹੁਣ ਬਣਾ ਕੇ ਕਲੋਨੀਆਂ ਵੇਚਣਗੇ, ਹੈ ਨਾ।
ਜੀ। ਹੂੰ ਬਿਲਕੁਲ।
ਸੋ ਉਹ ਜਿਹੜੀ ਸਰਕਾਰ ਦੀ ਕਿ ਜ਼ਮੀਨਾਂ ਵੇਚ ਕੇ ਕਿਸ ਤਰ੍ਹਾਂ ਪੈਸਾ ਕਮਾਓ ਉਹ ਕਰੋ, ਉਹ ਜਿਹੜੀ ਮਨਸ਼ਾ ਜਿਹੜੀ ਹੈ ਉਹ ਉਜਾਗਰ ਪੂਰੀ ਤਰ੍ਹਾਂ ਹੋ ਜਾਂਦੀ ਹੈ ਕਿ ਉਹ ਜਿਹੜੀ ਜ਼ਮੀਨ ਹੈ ਉਹਨਾਂ ਤੋਂ ਲੈ ਕੇ ਸ਼ਹਿਰੀ ਡਿਪਾਰਟਮੈਂਟ ਨੂੰ ਉਹ ਦੇ ਦਿੱਤੀ ਗਈ ਹੈ।
ਹੂੰ ਹੂੰ
ਨਹੀਂ ਤਾਂ ਇਹ ਵੀ ਹੋ ਸਕਦਾ ਸੀਗਾ ਕਿ ਉਹ ਜਿਹੜੀ ਪ੍ਰਾਪਰਟੀ ਸੀਗੀ ਉਹ ਜਿਹੜੀ ਹੈ ਉਹ ਡਿਪਾਰਟਮੈਂਟ, ਜਿਹੜੇ ਡਿਪਾਰਟਮੈਂਟ ਦੀ ਸੀਗੀ ਉਹਨੂੰ ਵਾਪਸ ਕਰ ਦਿੰਦੇ, ਪਰ ਨਹੀਂ, ਉਹ ਉਹਨਾਂ ਨੇ ਜ਼ਮੀਨ ਉਹ ਉੱਧਰ ਦੇ ਦਿੱਤੀ ਹੈ।
ਜੀ। ਹੂੰ
ਤੇ ਇੱਕ ਉਹਨਾਂ ਨੇ ਚੰਕ ਸਾਈਟ ਕਿਹਾ ਜਾਂਦਾ ਹੈ।
ਹੂੰ
ਚੰਕ ਸਾਈਟ ਹੁੰਦੀ ਹੈ ਕਿ ਪ੍ਰਾਪਰਟੀ ਜਿਹੜੀ ਹੈ ਉਹਦਾ ਖਾਸ ਜਿਹੜਾ ਮਤਲਬ ਜਿਵੇਂ ਇੱਕ ਕੋਈ ਜ਼ਮੀਨ ਹੈ
ਜੀ।
ਉਹਦੀ ਡੈਫੀਨੇਸ਼ਨ ਹੁੰਦੀ ਹੈ ਕਿ ਉਹ ਚੰਕ ਸਾਈਟ ਕਦੋਂ ਬਣਦੀ ਹੈ।
ਹੂੰ ਹੂੰ
ਇਹਨਾਂ ਨੇ ਉਹ ਡੈਫੀਨੇਸ਼ਨ ਬਦਲੀ ਹੈ। ਇਹਨਾਂ ਨੇ ਇਹ ਕਿਹਾ ਹੈ ਕਿ ਜਿਹੜੀ ਵੀ ਪ੍ਰਾਪਰਟੀ ਦੀ ਕੀਮਤ 20 ਕਰੋੜ ਤੋਂ ਉੱਤੇ ਹੋਏਗੀ ਉਹ ਚੰਕ ਸਾਈਟ ਹੋਏਗੀ।
ਹੂੰ
ਉਹ ਹੁਣ ਇੱਕ ਕੋਠੀ ਵੀ ਹੋ ਸਕਦੀ ਹੈ।
ਬਿਲਕੁਲ।
ਜਿਵੇਂ ਮੰਨ ਲਓ ਹੁਣ ਨਿਊ ਚੰਡੀਗੜ੍ਹ ਹੈ, ਨਿਊ ਚੰਡੀਗੜ੍ਹ ਦੇ ਵਿੱਚ 50 ਕਰੋੜ 100 ਕਰੋੜ ਦੀਆਂ ਆਮ ਕੋਠੀਆਂ ਬਣ ਰਹੀਆਂ, ਹੁਣ ਉਹ ਚੰਕ ਸਾਈਟ ਹੋਣਗੀਆਂ।
ਹੂੰ ਹੂੰ ਹੂੰ
ਮੈਨੂੰ ਜ਼ਿਆਦਾ ਡਿਟੇਲ ਇਹਦੇ ਬਾਰੇ, ਚੰਕ ਸਾਈਟ ਕੀ ਹੁੰਦੀ ਹੈ, ਇਹਦੀ ਕੀ ਇੰਪਲੀਕੇਸ਼ਨਸ ਹੈ, ਉਹਦੇ ਬਾਰੇ ਮੈਂ ਬਹੁਤਾ ਜਾਣਦਾ ਨਹੀਂ, ਇਹਦੇ ਬਾਰੇ ਆਪਾਂ ਕੱਲ੍ਹ ਨੂੰ ਵੀ ਗੱਲ ਕਰ ਲਾਂਗੇ।
ਬਿਲਕੁਲ ਜੀ।
ਪਰ ਇਹ ਚੰਕ ਸਾਈਟ ਦੀ ਡੈਫੀਨੇਸ਼ਨ ਜਿਹੜੀ ਬਦਲੀ ਹੈ, ਇਹਦੀਆਂ ਇੰਪਲੀਕੇਸ਼ਨਸ ਕੀ ਹੁੰਦੀਆਂ, ਇਹਦੇ ਤੇ ਆਪਾਂ ਗੱਲ ਕਰਾਂਗੇ।
ਹੂੰ
ਪਰ ਇਹ ਅੱਜ ਡਿਸੀਜਨ ਲਿਆ ਗਿਆ ਹੈ।
ਹੂੰ
ਤੇ ਔਰ ਸਭ ਤੋਂ ਅਹਿਮ ਜਿਹੜਾ ਡਿਸੀਜਨ ਲਿਆ ਗਿਆ ਉਹ ਵਿਸ਼ੇਸ਼ ਇਜਲਾਸ ਬੁਲਾਉਣ ਦਾ ਫੈਸਲਾ।
ਹੂੰ
ਪਹਿਲਾਂ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਜਨਵਰੀ ਦੇ ਦੂਜੇ ਹਫ਼ਤੇ ਬੁਲਾਵਾਂਗੇ, ਪਰ ਹੁਣ ਇਹ 30 ਤਰੀਕ ਨੂੰ, ਇਸੇ 30/12 ਨੂੰ ਇਹ ਸੈਸ਼ਨ ਬੁਲਾਇਆ ਜਾ ਰਿਹਾ।
ਹੂੰ ਜੀ
ਸਵੇਰੇ 11 ਵਜੇ ਤੋਂ ਸੈਸ਼ਨ ਹੋਏਗਾ, ਇੱਕ ਦਿਨ ਦਾ ਸੈਸ਼ਨ ਹੋਏਗਾ, ਜਿਹਦੇ 'ਚ ਮਨਰੇਗਾ ਦਾ ਜਿਹੜਾ ਨਾਂ ਬਦਲਿਆ ਗਿਆ ਔਰ ਮਨਰੇਗਾ ਦੇ ਵਿੱਚ ਜਿਹੜੀਆਂ ਚੇਂਜਸ ਕੀਤੀਆਂ ਗਈਆਂ ਉਹ ਉਹਨਾਂ ਨੂੰ ਡਿਸਕਸ ਕੀਤਾ ਜਾਏਗਾ ਔਰ ਉਹਦੇ ਬਾਰੇ ਪੰਜਾਬ ਸਰਕਾਰ ਦਾ ਜਿਹੜਾ ਸਟੈਂਡ ਹੈ ਉਹ ਸਪਸ਼ਟ ਕੀਤਾ ਜਾਏਗਾ।
ਹੂੰ ਹੂੰ ਜੀ ਹੂੰ
ਤੇ ਇਹਦੇ ਉੱਤੇ ਪੰਜਾਬ ਦੇ ਵਿੱਚ ਕਾਫੀ ਹੁਣ ਸਿਆਸਤ ਭਖਣ ਵਾਲੀ ਹੈ, ਕਿਉਂਕਿ ਅੱਜ ਸੁਪਰੀਆ ਜਿਹੜੇ ਨੈਸ਼ਨਲ ਸਪੋਕਸਪਰਸਨ ਹੈ ਕਾਂਗਰਸ ਦੇ, ਉਹ ਵੀ ਪੰਜਾਬ ਦੇ ਵਿੱਚ ਸੀਗੇ।
ਜੀ ਹੂੰ
ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾਂ ਦੇ ਨਾਲ, ਤੇ ਰਾਜਾ ਵੜਿੰਗ ਹੋਣਾਂ ਨੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਪੰਜਾਬ ਸਰਕਾਰ ਨੂੰ ਟਾਰਗੇਟ ਕਰਕੇ ਜਿਹੜੇ ਸਵਾਲ ਪੁੱਛੇ ਆ, ਉਹਨਾਂ ਨੇ ਕਿਹਾ ਕਿ ਲੁਧਿਆਣਾ ਦੇ ਵਿੱਚ 1% ਲੋਕਾਂ ਨੂੰ ਕੰਮ ਮਿਲ ਰਿਹਾ।
ਹੂੰ
ਵੀ ਪੰਜਾਬ ਸਰਕਾਰ ਜੇ ਸੈਸ਼ਨ ਬੁਲਾ ਰਹੀ ਹੈ ਤਾਂ ਇਕੱਲੇ ਕੇਂਦਰ ਦੇ ਵਾਲ ਪੱਟਣ ਦੀ ਬਜਾਏ ਆਪਣੀ ਪੀੜ੍ਹੀ ਹੇਠ ਵੀ ਸੋਟਾ ਫੇਰਨ ਕਿ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ, ਕਿੰਨਾ ਲੋਕਾਂ ਦਾ ਪੈਸਾ ਬਕਾਇਆ ਪਿਆ ਜਾਂ ਕਿੰਨਾ ਮਨਰੇਗਾ ਦੇ ਨਾਂ ਤੇ ਘਪਲੇ ਹੋ ਰਹੇ ਹੈ।
ਬਿਲਕੁਲ। ਹੂੰ
ਇਹ ਸਾਰਾ ਕੁਝ ਔਨ ਰਿਕਾਰਡ ਹੋਣਾ ਚਾਹੀਦਾ ਤੇ ਸਰਕਾਰ ਨੂੰ ਆਪਣਾ ਇੱਕ ਪ੍ਰੋਗਰਾਮ ਲੈ ਕੇ ਆਉਣਾ ਚਾਹੀਦਾ ਕਿ ਤੁਸੀਂ ਜਦੋਂ 90 ਤੋਂ 10% ਸੀ ਉਦੋਂ ਆਪਣੇ ਪੈਸੇ ਪੂਰੇ ਨਹੀਂ ਸੀ ਪਾ ਰਹੇ, ਹੁਣ ਤਾਂ 60 ਤੋਂ 40 ਹੋ ਗਿਆ, ਹੁਣ ਕੀ ਕਰੋਗੇ?
ਹੂੰ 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 ਹੂੰ
ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈ ਉਹਦੇ ਵਿੱਚ ਹੋਣਗੀਆਂ ਤੇ ਉਹ ਸੈਸ਼ਨ 30 ਤਰੀਕ ਨੂੰ ਬੁਲਾਇਆ ਗਿਆ। ਸੋ ਇਹ ਮੋਟੇ ਜਿਹੇ ਅੱਜ ਦੀ ਜਿਹੜੀ ਕੈਬਨਿਟ ਆ ਉਹਦੇ ਫੈਸਲੇ ਸੀਗੇ।
ਹੂੰ ਜੀ, ਘਪਲਿਆਂ ਦੀ ਗੱਲ ਕੀਤੀ ਸਰ ਤੁਸੀਂ ਇਹਦੇ ਵਿੱਚ, ਤੇ ਅਗਲਾ ਸਵਾਲ ਵੀ ਮੇਰਾ ਇਸੇ ਨੂੰ ਲੈ ਕੇ ਹੀ ਹੈ ਕਿ ਪੀਜੀਆਈ ਵਿੱਚ ਮਰੀਜ਼ਾਂ ਲਈ ਗ੍ਰਾਂਟ ਆਈ ਹੈ 1 ਕਰੋੜ 14 ਲੱਖ ਰੁਪਏ, ਉਸ ਦਾ ਘੁਟਾਲਾ ਸਾਹਮਣੇ ਆਇਆ ਹੈ, ਉਸ ਦਾ ਇੱਕ ਵੱਡਾ ਜਿਹੜਾ ਉਹ ਸਕੈਮ ਹੈ ਉਹ ਸਾਹਮਣੇ ਆਇਆ ਹੈ, ਇਸ ਦਾ ਪਰਦਾਫਾਸ਼ ਹੋਇਆ ਹੈ।
ਹੂੰ ਹੂੰ ਹੂੰ
ਇਹ ਦੱਸੋ ਕਿ ਇਹ ਕੀ ਇਹ ਪੂਰਾ ਇਹ ਮਾਮਲਾ ਕੀ ਹੈ ਤੇ ਇਸ ਦਾ ਜਿਹੜਾ ਪਰਦਾਫਾਸ਼ ਉਹ ਕਿਵੇਂ ਹੋਇਆ, ਇਸ ਬਾਰੇ ਜਾਣਕਾਰੀ ਦਿਓ।
ਇੱਕ ਨਾ ਗੁਰਜੀਤ, ਜਿਹੜੀਆਂ ਕੇਂਦਰੀ ਸਕੀਮਾਂ ਹੁੰਦੀਆਂ ਨੇ, ਜਿਹੜੀਆਂ ਹੌਸਪੀਟਲਸ ਲੋਕਾਂ ਦੀ ਸਿਹਤ ਨਾਲ ਜੁੜੀਆਂ ਸਕੀਮਾਂ, ਉਹਨੂੰ ਪੇਸ਼ੈਂਟ ਗ੍ਰਾਂਟ ਕਹਿੰਦੇ ਆ।
ਹੂੰ ਜੀ ਹੂੰ ਹੂੰ
ਪੇਸ਼ੈਂਟ ਗ੍ਰਾਂਟ ਕੀ ਹੁੰਦੀ ਹੈ? ਉਹ ਇਹ ਹੁੰਦੀ ਹੈ ਕਿ ਮੰਨ ਲਓ ਕਿਸੇ ਬੰਦੇ ਨੂੰ ਕੈਂਸਰ ਹੋ ਗਿਆ, ਕੋਈ ਬੰਦਾ ਕੈਂਸਰ ਦਾ ਪੇਸ਼ੈਂਟ ਹੈ, ਉਹ ਗਰੀਬ ਹੈ, ਪੰਜਾਬ ਸਰਕਾਰ ਵੀ ਹੈਲਪ ਕਰਦੀ ਹੈ ਤੇ ਕੇਂਦਰ ਦੀ ਵੀ ਇਸ ਤਰ੍ਹਾਂ ਦੀਆਂ ਸਕੀਮਾਂ ਹੈ ਕਿ ਉਹਨੂੰ ਇਲਾਜ ਦੇ ਲਈ ਪੈਸਾ ਮਿਲਦਾ ਹੈ।
ਜੀ। ਜੀ।
ਉਹ ਪੈਸਾ ਜਿਹੜਾ ਹੈ ਨਾ, ਉਹ ਮਰੀਜ਼ ਨੂੰ ਸਿੱਧਾ ਨਹੀਂ ਮਿਲਦਾ, ਉਹ ਪੈਸਾ ਪੀਜੀਆਈ ਨੂੰ ਮਿਲਦਾ।
ਜੀ।
ਮੈਨੂੰ ਤਾਂ ਪਤਾ ਕਿ ਮੇਰੇ ਪਿੰਡ ਇੱਕ ਪੇਸ਼ੈਂਟ ਸੀਗਾ ਇਸ ਤਰ੍ਹਾਂ ਦਾ, ਉਹਦੀ ਕਿਡਨੀਆਂ ਫੇਲ ਹੋ ਗਈਆਂ ਸੀ ਦੋਵੇਂ, ਤੇ ਉਹਨਾਂ ਨੇ ਕਿਡਨੀ ਟਰਾਂਸਪਲਾਂਟ ਹੋਣੀ ਸੀ, ਕਿਡਨੀ ਉਹਦੀ ਵਾਈਫ ਨੇ ਦੇਣੀ ਸੀਗੀ, ਤੇ ਉਹ ਕਾਫੀ ਉਹਨਾਂ ਦੀ ਆਰਥਿਕ ਹਾਲਤ ਠੀਕ ਨਹੀਂ ਸੀਗੀ, ਤੇ ਮੈਨੂੰ ਕਿਸੇ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਕਿਸੇ ਨੂੰ ਕਹਿ ਸਕਦੇ ਹੋ, ਤੇ ਮੈਂ ਕਿਹਾ ਚਲੋ ਪੀਜੀਆਈ ਪਤਾ ਕਰ ਲੈਂਦੇ ਹਾਂ, ਕਿਉਂਕਿ ਪੀਜੀਆਈ ਤੋਂ ਉਹਨਾਂ ਦਾ ਇਲਾਜ ਚੱਲਦਾ ਸੀਗਾ।
ਜੀ। ਜੀ। ਬਿਲਕੁਲ।
ਤੇ ਉਹ ਪੀਜੀਆਈ ਤੋਂ ਉਹਨਾਂ ਨੇ ਕਿਹਾ ਵੀ ਜੇ ਇਹਨਾਂ ਦਾ ਪੀਲਾ ਕਾਰਡ ਹੈ ਤਾਂ ਇਹਨਾਂ ਨੂੰ 3.5 ਲੱਖ ਰੁਪਈਆ ਮਿਲ ਸਕਦਾ। ਉਹਦੇ 'ਚ ਕੋਈ ਸਿਫਾਰਿਸ਼ ਵਾਲੀ ਗੱਲ ਨਹੀਂ, ਕੋਈ ਕੁਛ ਨਹੀਂ।
ਜੀ।
ਤੇ ਅੱਜ ਕੱਲ੍ਹ ਤਾਂ ਜਿਹੜਾ ਹੁਣ ਉਦੋਂ ਸ਼ਾਇਦ ਬੀਮਾ ਨਹੀਂ ਸੀ, ਜਿਹੜਾ ਕੇਂਦਰ ਸਰਕਾਰ ਦੀ ਇੱਕ ਬੀਮਾ, ਸਿਹਤ ਬੀਮਾ ਯੋਜਨਾ ਚੱਲਦੀ ਹੈ, ਉਦੋਂ ਨਹੀਂ ਸੀਗੀ ਇਹ, ਤੇ ਉਦੋਂ ਇਹ ਇਸ ਤਰ੍ਹਾਂ ਪੈਸੇ ਆਉਂਦੇ ਸੀਗੇ।
ਜੀ।
ਤੇ ਉਹਦੇ 'ਚ ਕੀ ਸੀਗਾ ਕਿ ਉਹ ਉਹਨਾਂ ਨੂੰ ਪੀਲਾ ਕਾਰਡ ਦਿੱਤਾ, ਉਹ ਰੋਪੜ ਦੇ ਜਿਹੜਾ ਸਿਵਲ ਸਰਜਨ ਸੀਗਾ ਉਹਨੇ ਮਾਰਕ ਕਰਤਾ ਤੇ ਉਹ ਕੇਸ ਚਲਿਆ ਗਿਆ।
ਜੀ।
ਉਹਨਾਂ ਨੇ ਪੀਜੀਆਈ ਨਾਲ ਆਪ ਹੀ ਭੇਜਿਆ ਤੇ ਪੈਸੇ ਜਿਹੜੇ ਸੀਗੇ ਉਹ ਪੀਜੀਆਈ ਦੇ ਖਾਤੇ 'ਚ ਆਏ ਸੀ। ਹੁਣ ਉਹਦੇ 'ਚ ਕੀ ਹੁੰਦਾ ਕਿ ਕੁਛ ਜਿਹੜੇ ਪੈਸੇ ਹੈ ਉਹ ਜਿਹੜੇ ਇਕਵਿਪਮੈਂਟ ਲੈਣਾ ਆਪਰੇਸ਼ਨ ਵਾਸਤੇ ਜਾਂ ਉਹ ਹੋਣਾ ਹੈ ਨਾ, ਉਸ ਤਰ੍ਹਾਂ ਦੀਆਂ ਚੀਜ਼ ਮੈਡੀਸਨ ਦੇ ਉੱਤੇ ਇਸ ਤਰ੍ਹਾਂ ਉਹ ਯੂਜ਼ ਹੁੰਦਾ ਪੈਸਾ।
ਬਿਲਕੁਲ। ਜੀ।
ਇਹ ਜਿਹੜਾ ਸਕੈਂਡਲ ਹੈ ਇਹ ਉਸੇ ਤਰ੍ਹਾਂ ਦੀ ਹੈ ਜਿਹੜੀ ਮੈਂ ਤੁਹਾਨੂੰ ਜਿੱਦਾਂ ਗੱਲ ਸਮਝਾਈ ਹੈ ਪੈਸੇ ਦੀ, ਉਸੇ ਤਰ੍ਹਾਂ ਦੇ ਪੈਸੇ ਦੇ ਹੁੰਦਾ ਹੈ।
ਜੀ।
ਉਹਦੇ 'ਚ ਕੀ ਹੈ ਕਿ ਪੈਸਾ ਆਉਂਦਾ, ਉਹ ਪੈਸਾ ਜਿਹੜਾ ਹੈ ਜਿਵੇਂ ਕਿ ਕਿਵੇਂ ਪਰਦਾਫਾਸ਼ ਕਿਵੇਂ ਹੋਇਆ। ਇੱਕ ਪੇਸ਼ੈਂਟ ਸੀਗਾ, ਰਕੇਸ਼ ਕੁਮਾਰ ਸ਼ਾਇਦ ਉਹਦਾ ਨਾਂ ਸੀ, ਤੇ ਉਹਦਾ ਪੈਸਾ ਜਿਹੜਾ ਸੀਗਾ ਆਇਆ, ਤੇ ਜਦੋਂ ਉਹ ਦਵਾਈ ਲੈਣ ਗਏ ਤੇ ਉਹਨਾਂ ਨੇ ਕਿਹਾ ਜੀ ਤੁਹਾਡੀ ਤਾਂ ਫਾਈਲ ਡਿਸਕਾਰਡ ਹੋ ਗਈ ਹੈ ਤੇ ਤੁਹਾਡਾ ਪੈਸਾ ਜਿਹੜਾ ਹੈ ਉਹ ਟਰਾਂਸਫਰ ਹੋ ਗਿਆ ਅਕਾਊਂਟ 'ਚ। ਜਦੋਂ ਉਹ ਪਤਾ ਕੀਤਾ ਗਿਆ ਕਿੱਥੇ ਗਿਆ, ਤਾਂ ਉਹ ਪੀਜੀਆਈ ਦਾ ਇੱਕ ਮੁਲਾਜ਼ਮ ਸੀ, ਉਹਦੇ ਅਕਾਊਂਟ 'ਚ ਗਿਆ ਸੀ। ਉਸ ਬੰਦੇ ਨੇ ਪੀਜੀਆਈ ਐਡਮਿਨਿਸਟ੍ਰੇਸ਼ਨ ਨੂੰ ਇਹਦੀ ਸਿਫਾਰਿਸ਼ ਕਰਤੀ ਤੇ ਉਹਨਾਂ ਨੇ ਸਿਫਾਰਿਸ਼ ਕਰਨ ਤੋਂ ਬਾਅਦ ਇਹਦੀ ਜਾਂਚ ਕਰਵਾਈ।
ਜੀ।
ਜਦੋਂ ਜਾਂਚ ਕੀਤੀ ਤਾਂ 11 ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਏ, ਜਿਹੜਾ ਸੀਗਾ ਪੇਸ਼ੈਂਟ ਦਾ ਪੈਸਾ ਪੇਸ਼ੈਂਟ ਦੇ ਖਾਤੇ 'ਚ ਜਾਂ ਉਹਦੇ ਖਾਤੇ 'ਚ ਜਾਣ ਦੀ ਬਜਾਏ, ਜਾਂ ਜਿਹੜਾ ਉਹਦਾ ਇਲਾਜ ਦਾ ਖਾਤਾ ਚੱਲਦਾ ਹੁੰਦਾ ਉਹਦੇ 'ਚ ਜਾਣ ਦੀ ਬਜਾਏ ਉਹ ਪੈਸਾ ਕਿਸੇ ਹੋਰ ਪਾਸੇ ਡਿਵਰਟ ਹੋ ਗਿਆ।
ਜੀ। ਜੀ।
ਤੇ ਇੰਟਰਸਟਿੰਗਲੀ ਦੋ ਬੰਦੇ ਤਾਂ ਮਰੇ ਹੋਏ ਬੰਦਿਆਂ ਦੇ ਪੈਸੇ ਜਿਹੜੇ ਆ ਉਧਰ ਚਲੇ ਗਏ। ਤੇ ਇਹ ਜਦੋਂ ਮਾਮਲਾ ਇਹਨਾਂ ਸਾਹਮਣੇ ਆਇਆ ਤੇ ਫਿਰ ਇਹਨਾਂ ਨੇ 2017 ਤੋਂ 2022 ਤੱਕ ਸਾਰੇ ਮਾਮਲੇ ਨੂੰ ਉਹ ਕੀਤਾ,
ਜੀ,
ਇਨਵੈਸਟੀਗੇਟ ਕੀਤਾ।
ਹੂੰ
ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਗੱਲਾਂ ਪ੍ਰੂਵ ਹੋਈਆਂ ਤੇ ਫਿਰ ਉਹ ਮਾਮਲਾ ਹੁਣ ਸੀਬੀਆਈ ਨੂੰ ਦੇ ਦਿੱਤਾ ਹੈ।
ਹੂੰ ਹੂੰ
ਹੁਣ ਸੀਬੀਆਈ ਨੇ ਇਹਦੇ ਉੱਤੇ FIR ਕੀਤੀ ਹੈ।
ਜੀ।
ਸੋ ਇਹ 1 ਕਰੋੜ 14 ਲੱਖ ਰੁਪਏ ਦਾ ਮਾਮਲਾ ਹੈ ਕਿ ਜਿਹੜਾ ਮਰੀਜ਼ਾਂ ਨੂੰ ਪੈਸਾ ਆਇਆ ਸੀ, ਕਿਸੇ ਨੂੰ 2 ਕਰੋੜ, ਕਿਸੇ ਨੂੰ 4 ਕਰੋੜ, ਕਿਸੇ ਨੂੰ 10 ਕਰੋੜ, ਕਿਸੇ ਨੂੰ 2 ਲੱਖ, ਕਿਸੇ ਨੂੰ 4 ਲੱਖ, ਕਿਸੇ ਨੂੰ 10 ਲੱਖ, ਇਸ ਤਰ੍ਹਾਂ ਜਿਹੜੇ ਪੈਸੇ ਆਏ ਸੀਗੇ, ਉਹ ਪੈਸੇ ਜਿਹੜੇ ਹੈ ਉਹ ਮੁਲਾਜ਼ਮਾਂ ਨੂੰ ਡਿਵਰਟ ਕੀਤੇ ਗਏ ਆ ਔਰ 8 ਬੰਦਿਆਂ ਦੇ ਖਿਲਾਫ ਇਹ FIR ਹੋਈ ਹੈ।
ਬਿਲਕੁਲ ਜੀ। ਹੂੰ ਹੂੰ ਹੂੰ
ਤੇ ਉਹ ਇਹ ਜਿਹੜਾ ਪੂਰਾ ਜਿਹੜਾ ਕਹਿੰਦੇ ਨਾ ਵੀ ਨੈਕਸਸ ਹੈ, ਮਾਫੀਆ ਜਿਹੜਾ ਸੀਗਾ, ਇਹ ਜਿਹੜਾ ਮਾਫੀਆ ਸੀ ਉਹ ਇੱਕ ਜਿਹੜੀ ਫੋਟੋ ਸਟੇਟ ਦੀ ਦੁਕਾਨ ਹੈ ਉੱਥੋਂ ਹੀ ਚੱਲ ਰਿਹਾ ਸੀ।
ਜੀ, ਹੂੰ
ਪੀਜੀਆਈ ਦੇ ਵਿੱਚ ਇੱਕ ਗੋਲ ਮਾਰਕੀਟ ਹੈ, ਉਹਦੇ 'ਚ ਜਿੱਥੋਂ ਕਿਸੇ ਨਾਲ ਫੋਟੋ ਕਾਪੀ ਕਰਾਣੀ ਜਾਂ ਕਰਨੀ, ਉਹਦੇ 'ਚ ਫੋਟੋ ਸਟੇਟ ਦੀ ਦੁਕਾਨ ਸੀ, ਉੱਥੋਂ ਇਹ ਮਾਮਲਾ ਸਾਰਾ ਚੱਲ ਰਿਹਾ ਸੀਗਾ।
ਜੀ ਜੀ। ਹੂੰ
ਤੇ ਇਹ ਹੁਣ CBI ਨੇ ਇਹਦੀ ਜਾਂਚ ਜਿਹੜੀ ਆਪਣੇ ਹੱਥ ਲਈ ਹੈ ਤੇ ਇਹਦੇ 'ਚ ਲੱਗਦਾ ਹੈ ਕਿ ਹੋਰ ਵੱਡਾ ਘੁਟਾਲਾ ਜਿਹੜਾ ਹੈ ਉਹ ਸਾਹਮਣੇ ਆਏਗਾ।
ਜੀ। ਹੂੰ
ਇਹ ਹੁਣ ਤੱਕ ਜਿਹੜੀ ਇਹ ਮੈਂ ਗੱਲ ਦੱਸ ਰਿਹਾ, ਇਹ ਪੀਜੀਆਈ ਨੇ ਆਪ ਜਾਂਚ ਕੀਤੀ ਹੈ, ਉਹਦੇ 'ਚ ਇਹ ਮਾਮਲਾ ਸਾਹਮਣੇ ਆਇਆ ਔਰ ਪ੍ਰੂਵ ਹੋਇਆ।
ਹੂੰ ਜੀ।
ਸੋ ਇਹ ਘੁਟਾਲਾ ਹੈ ਪੂਰਾ।
ਸਰ, ਅੱਗੇ ਗੱਲ ਕਰਦੇ ਹਾਂ ਨਿਊਜ਼ੀਲੈਂਡ ਦਾ। ਇੱਕ ਨਿਊਜ਼ੀਲੈਂਡ ਤੋਂ ਖਬਰ ਆ ਰਹੀ ਹੈ, ਸੋਸ਼ਲ ਮੀਡੀਆ 'ਤੇ ਵੀ ਕਾਫੀ ਵਾਇਰਲ ਹੋ ਰਹੀ ਹੈ ਕਿ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਉਸ ਨੂੰ ਕੁਛ ਲੋਕਾਂ ਨੇ ਰੋਕਿਆ ਸੜਕ ਦੇ ਉੱਤੇ ਹੀ, ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਰੌਲਾ ਰੱਪਾ ਪਾਇਆ ਗਿਆ। ਇਹ ਕੀ ਸਾਰਾ ਮਾਮਲਾ ਹੈ? ਇਸ ਬਾਰੇ ਜਾਣਕਾਰੀ ਦਿਓ ਕਿ ਕਿਉਂ ਰੋਕਿਆ ਗਿਆ ਨਗਰ ਕੀਰਤਨ ਅਤੇ ਇਸ ਪਿੱਛੇ ਉਹਨਾਂ ਦਾ ਕੀ ਮਕਸਦ ਸੀ, ਇਸ ਬਾਰੇ ਜਾਣਕਾਰੀ ਦਿਓ।
ਇਹ ਐਕਚੁਅਲੀ ਨਿਊਜ਼ੀਲੈਂਡ ਦੇ ਵਿੱਚ ਇੱਕ ਭਾਈਚਾਰਾ ਹੈ ਮੌਰੀ।
ਹੂੰ
ਮੌਰੀ ਭਾਈਚਾਰਾ ਜਿਹੜਾ ਹੈ ਇੰਡੀਜਨਸ ਭਾਈਚਾਰਾ, ਜਿਨ੍ਹਾਂ ਨੂੰ ਮੂਲ ਨਿਵਾਸੀ ਆਪਾਂ ਕਹਿ ਦਿੰਦੇ ਹਾਂ, ਜਿਨ੍ਹਾਂ ਨੂੰ ਆਪਾਂ ਜੇ ਆਪਾਂ ਇਹ ਕਹਿਣਾ ਹੋਵੇ ਆਪਣੇ ਕੰਟੈਕਸਟ ਦੇ ਵਿੱਚ, ਇੰਡੀਆ ਦੇ ਕੰਟੈਕਸਟ ਦੇ ਵਿੱਚ ਸਮਝਣਾ ਹੋਵੇ ਤਾਂ ਜਿਵੇਂ ਜਿਨ੍ਹਾਂ ਨੂੰ ਆਪਾਂ ਕਬਾਇਲੀ ਕਹਿੰਦੇ ਹਾਂ, ਉਸ ਤਰ੍ਹਾਂ ਦਾ ਭਾਈਚਾਰਾ ਹੈ ਉਹ।
ਹੂੰ ਜੀ। ਹੂੰ ਜੀ।
ਤੇ ਉਹਨਾਂ ਦੀ ਨਿਊਜ਼ੀਲੈਂਡ ਦੇ ਵਿੱਚ 20% ਆਬਾਦੀ ਹੈ
ਹੂੰ
ਤੇ ਉਹ ਦੇਸ਼ ਦੀ ਪੋਲਿਟਿਕਸ ਦੇ ਵਿੱਚ ਉਹਨਾਂ ਦਾ ਕਾਫੀ ਅਹਿਮ ਰੋਲ ਹੈ।
ਹੂੰ
ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਾਇਦ ਨਿਊਜ਼ੀਲੈਂਡ ਦੀ ਪਾਰਲੀਮੈਂਟ ਦਾ ਇੱਕ ਵੀਡੀਓ ਵਾਇਰਲ ਹੋਇਆ ਸੀਗਾ, ਇੱਕ ਲੇਡੀ ਬਹੁਤ ਜਿਹੜੀ ਆ ਬਿੱਲ ਨੂੰ ਪਾੜਦੀ ਹੋਈ ਜਿਹੜੀ ਆ ਆਪਣੀ ਉਹਨੇ ਆਪਣੀ ਭਾਸ਼ਾ ਦੇ ਵਿੱਚ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ, ਬਹੁਤ ਉੱਚੀ ਉੱਚੀ ਬੋਲ ਰਹੀ ਸੀਗੀ।
ਜੀ। ਬਿਲਕੁਲ ਬਿਲਕੁਲ ਜੀ। ਹੂੰ ਜੀ ਜੀ। ਹੂੰ ਹੂੰ
ਉਹ ਮੌਰੀ ਭਾਈਚਾਰੇ ਦੀ ਸੀ।
ਹੂੰ
ਮੌਰੀ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਉਹਨਾਂ ਦੀ ਆਪਣੀ ਭਾਸ਼ਾ ਹੈ,
ਹੂੰ
ਆਪਣਾ ਕਲਚਰ ਹੈ।
ਜੀ।
ਜਿਵੇਂ ਆਪਾਂ ਪੰਜਾਬ ਦੇ ਵਿੱਚ ਕਹਿੰਦੇ ਕਿ ਪੰਜਾਬੀਆਂ ਦਾ ਆਪਣਾ ਧਰਮ ਹੈ ਸਿੱਖ ਧਰਮ, ਆਪਣੀ ਭਾਸ਼ਾ ਹੈ ਪੰਜਾਬੀ ਤੇ ਆਪਣਾ
ਹੂੰ ਹੂੰ ਜੀ,
ਮਤਲਬ ਸੱਭਿਆਚਾਰ ਹੈ, ਆਪਣੀਆਂ ਸਾਰੀਆਂ ਕਦਰਾਂ ਕੀਮਤਾਂ ਹੈ।
ਬਿਲਕੁਲ। ਜੀ।
ਉਸੇ ਤਰ੍ਹਾਂ ਜਿਹੜਾ ਮੌਰੀ ਭਾਈਚਾਰਾ ਹੈ, ਉਹਦੀ ਆਪਣੀ ਭਾਸ਼ਾ ਹੈ, ਆਪਣਾ ਕਲਚਰ ਹੈ ਤੇ ਆਪਣੀ ਪਛਾਣ ਹੈ।
ਹੂੰ। ਜੀ।
ਤੇ ਉਹ ਵੀ ਸਾਡੇ ਸਿੱਖ, ਜਿੱਦਾਂ ਸਿੱਖ ਭਾਈਚਾਰਾ ਜਿਹੜਾ ਹੈ ਉਹ ਆਪਣੀ ਪਛਾਣ ਨੂੰ ਲੈ ਕੇ ਬਹੁਤ ਸੀਰੀਅਸ ਹੈ, ਉਸੇ ਤਰ੍ਹਾਂ ਉਹ ਵੀ ਲੋਕ ਜਿਹੜੇ ਨੇ ਉਹ ਬਹੁਤ ਸੀਰੀਅਸ ਹੈ।
ਹੂੰ।
ਤੇ ਹੁਣ ਉਹ ਕੀ ਹੈ ਕਿ ਨਗਰ ਕੀਰਤਨ ਜਦੋਂ ਜਾ ਰਿਹਾ ਸੀ ਤੇ ਉਹਨਾਂ ਨੇ ਉਹਦੇ ਸਮਾਨਾਂਤਰ ਇੱਕ ਪ੍ਰੋਟੈਸਟ ਕਰਦੇ ਹੋਏ ਨੀਲੀਆਂ ਟੀ-ਸ਼ਰਟਸ ਪਾ ਕੇ ਉਹ ਬਿਲਕੁਲ ਸਾਹਮਣੇ ਆ ਗਏ ਔਰ ਆਪਣੇ ਉਸੇ ਤਰ੍ਹਾਂ ਨਾਅਰੇ, ਜਿਸ ਤਰ੍ਹਾਂ ਉਹ ਪਾਰਲੀਮੈਂਟ ਦੇ ਵਿੱਚ ਲੇਡੀ ਭਾਸ਼ਾ ਦੇ ਵਿੱਚ ਬਹੁਤ ਉੱਚੀ ਉੱਚੀ ਬੋਲਦੀ ਸੀ, ਉਸ ਤਰ੍ਹਾਂ ਉਹ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਤੇ ਇੱਧਰੋਂ ਇਹਨਾਂ ਨੇ ਵੀ ਜੈਕਾਰੇ ਲਾਣੇ ਸ਼ੁਰੂ ਕਰ ਦਿੱਤੇ।
ਜੀ। ਹੂੰ। ਹੂੰ। ਜੀ। ਹੂੰ। ਜੀ।
ਤੇ ਉਹ ਕਾਫੀ ਦੇਰ ਚੱਲਦਾ ਰਿਹਾ ਤੇ ਪੁਲਿਸ ਨੇ ਫਿਰ ਵਿੱਚ ਪੈ ਕੇ ਉਹ ਮਾਮਲੇ ਨੂੰ ਜਿਹੜਾ ਹੈ ਰਫਾ ਦਫਾ ਕੀਤਾ।
ਹੂੰ।
ਉਹਨਾਂ ਨੂੰ ਜਿਹੜੀ ਵਾਇਲੈਂਸ ਤਾਂ ਨਹੀਂ ਕਿਸੇ ਤਰ੍ਹਾਂ ਦੀ ਹੋਈ, ਪਰ ਉਹ ਪ੍ਰੋਟੈਸਟ ਸੀਗਾ।
ਹੂੰ। ਜੀ।
ਤੇ ਇਹ ਪ੍ਰੋਟੈਸਟ ਜਿਹੜਾ ਸੀਗਾ, ਇਹਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ, ਉਹ ਜਿਹੜੇ ਕਹਿ ਰਹੇ ਸੀਗੇ ਕਿ ਨਿਊਜ਼ੀਲੈਂਡ ਨੂੰ ਨਿਊਜ਼ੀਲੈਂਡ ਹੀ ਰਹਿਣ ਦਿਓ, ਤਾਂ ਉਹ ਉਸੇ ਤਰ੍ਹਾਂ ਦੀ ਗੱਲ ਹੈ ਜਿਵੇਂ ਪੰਜਾਬ ਦੇ ਵਿੱਚ ਜਿਹੜੇ ਯੂਪੀ ਬਿਹਾਰ ਤੋਂ ਪ੍ਰਵਾਸੀ ਆ ਰਹੇ ਆ, ਜਿਹੜਾ ਉਹਨਾਂ ਦਾ ਜਿਸ ਤਰ੍ਹਾਂ ਉਹਨਾਂ ਦਾ ਵਿਰੋਧ ਹੁੰਦਾ ਹੈ ਕਿ ਇਹਨਾਂ ਨੂੰ ਰੈਗੂਲਾਈਜ਼ ਨਹੀਂ ਹੋਣਾ ਚਾਹੀਦਾ, ਇਹ ਦਿਹਾੜੀਆਂ ਆਉਂਦੇ ਦਿਹਾੜੀ ਕਰਕੇ ਜਾਣ ਵਾਪਸ, ਤੇ ਉਸੇ ਤਰ੍ਹਾਂ ਦੀ ਗੱਲ ਉਹ ਮੌਰੀ ਭਾਈਚਾਰਾ ਪੰਜਾਬੀ ਭਾਈਚਾਰੇ ਬਾਰੇ ਕਰ ਰਿਹਾ ਸੀ ਜਾਂ ਸਿੱਖ ਭਾਈਚਾਰੇ ਬਾਰੇ ਕਰ ਰਿਹਾ ਸੀ ਕਿ ਨਿਊਜ਼ੀਲੈਂਡ ਨੂੰ ਨਿਊਜ਼ੀਲੈਂਡ ਰਹਿਣ ਦਿਓ ਤੇ ਤੁਸੀਂ ਆਓ, ਆਪਣਾ ਕਮਾਈ ਕਰੋ ਤੇ ਜਾਓ।
ਹੂੰ। ਜੀ ਜੀ। ਜੀ ਜੀ। ਹੂੰ। ਜੀ। ਹੂੰ। ਹੂੰ।
ਉਹ ਇਸ ਤਰ੍ਹਾਂ ਦੀ ਜਾਣੀ ਕਿ ਪ੍ਰਵਾਸ ਨੂੰ ਲੈ ਕੇ ਜਿਹੜੀਆਂ ਸਮੱਸਿਆਵਾਂ ਚੱਲ ਰਹੀਆਂ, ਇਹ ਉਸੇ ਤਰ੍ਹਾਂ ਦੀ ਇੱਕ ਪ੍ਰਵਾਸ ਨੂੰ ਲੈ ਕੇ ਜਿਹੜੀ ਸਮੱਸਿਆ ਹੈ ਉਹ ਚੱਲ ਚੱਲ ਮਤਲਬ ਇੱਕ ਤਰ੍ਹਾਂ ਦਾ ਇਹ ਉਸੇ ਤਰ੍ਹਾਂ ਦਾ ਪ੍ਰੋਟੈਸਟ ਸੀਗਾ।
ਜੀ।
ਤੇ ਪਹਿਲਾਂ ਵੀ ਇਹ ਇੱਕ ਵਾਰ ਜਿਹੜਾ ਹੈ ਇੱਕ ਬੰਦੇ ਦੀ ਵੀਡੀਓ ਵਾਇਰਲ ਹੋਈ ਸੀਗੀ ਕਿ ਉਹ ਇੱਕ ਸਿੱਖ ਮੁੰਡਾ ਜਾ ਰਿਹਾ ਸੀ, ਉਹਨੂੰ ਉਹਦੇ ਸਾਹਮਣੇ ਇਸ ਤਰ੍ਹਾਂ ਬੋਲ ਰਿਹਾ ਸੀਗਾ।
ਹੂੰ।
ਤੇ ਇਹ ਹੁਣ ਪੂਰੇ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਦਾ ਮਾਈਗ੍ਰੇਸ਼ਨ ਜਾਂ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜਾ ਮੁੱਦਾ ਇੱਕ ਬਣ ਰਿਹਾ, ਚਾਹੇ ਉਹ ਅਮਰੀਕਾ ਹੋਵੇ, ਚਾਹੇ ਯੂਕੇ ਹੋਵੇ, ਚਾਹੇ Canada ਹੋਵੇ, ਚਾਹੇ ਨਿਊਜ਼ੀਲੈਂਡ ਹੋਵੇ।
ਜੀ। ਹੂੰ। ਜੀ। ਹੂੰ।
ਸੋ ਨਿਊਜ਼ੀਲੈਂਡ ਦੇ ਵਿੱਚ ਜਿਹੜੀ ਅਮਰੀਕਾ ਹੈ ਜਾਂ ਜਿਹੜੇ ਦੂਜੇ ਕੰਟਰੀਜ਼ ਹੈਗੇ ਆ, ਉਹਨਾਂ ਦੇ ਵਿੱਚ ਤਾਂ ਸਰਕਾਰਾਂ ਜਿਹੜੀਆਂ ਹੈ ਉਹ ਆਪਣੇ ਲੈਵਲ ਤੇ ਕਦਮ ਚੁੱਕ ਰਹੀਆਂ, ਪਰ ਇਹ ਨਿਊਜ਼ੀਲੈਂਡ ਦੇ ਵਿੱਚ ਸ਼ਾਇਦ ਇਹ ਪਹਿਲੀ ਘਟਨਾ ਹੈ ਦੁਨੀਆ ਦੀ ਕਿ ਜਿੱਥੇ ਇਸ ਤਰ੍ਹਾਂ ਸਿੱਖ ਭਾਈਚਾਰੇ ਦੇ ਨਾਲ ਇਸ ਲੈਵਲ ਦਾ, ਵੱਡੇ ਲੈਵਲ ਦਾ ਪ੍ਰੋਟੈਸਟ ਹੋਇਆ ਹੋਵੇ।
ਜੀ ਬਿਲਕੁਲ। ਹੂੰ। ਹੂੰ। ਜੀ।
ਸੋ ਇਹ ਜਿਹੜਾ ਹੈ ਕਾਫੀ ਚਿੰਤਾਜਨਕ ਹੈ।
ਬਿਲਕੁਲ।
ਇਹਦੇ ਬਾਰੇ ਭਾਰਤ ਸਰਕਾਰ ਨੂੰ ਕੋਈ ਇਨੀਸ਼ੀਏਟਿਵ ਲੈਣਾ ਚਾਹੀਦਾ ਔਰ ਉੱਥੋਂ ਦਾ ਜਿਹੜਾ ਮੌਰੀ ਭਾਈਚਾਰਾ ਹੈ ਉਹਦੇ ਲੀਡਰਾਂ ਦੇ ਨਾਲ ਤੇ ਉਹਨਾਂ ਦੇ, ਕਿਉਂਕਿ ਉਹ ਪਾਰਲੀਮੈਂਟ ਦੇ ਵਿੱਚ ਵੀ ਨੇ, ਉਹਨਾਂ ਦੇ ਨਾਲ ਔਰ ਉੱਥੋਂ ਦੀ ਸਰਕਾਰ ਦੇ ਨਾਲ ਸੀਰੀਅਸਲੀ ਲੈ ਕੇ ਇਸ ਇਸ਼ੂ ਨੂੰ ਡਿਸਕਸ ਕਰਨਾ ਚਾਹੀਦਾ ਔਰ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵਾਇਲੈਂਸ ਨਾ ਹੋਵੇ, ਕੋਈ ਨੁਕਸਾਨ ਨਾ ਹੋਵੇ।
ਹੂੰ। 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 ਬਿਲਕੁਲ।
ਸੋ ਇਹ ਇੱਕ ਤਰ੍ਹਾਂ ਦਾ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਇੱਕ ਇੱਕ ਪ੍ਰਵਾਸ ਦੇ ਖਿਲਾਫ ਲੋਕਾਂ ਦੇ ਜਿਹੜੇ ਲੋਕਲ ਲੋਕ ਹੈ ਉਹਨਾਂ ਦਾ ਪ੍ਰੋਟੈਸਟ ਹੋਣ ਕਰਕੇ ਇਹ ਇੱਕ ਨਗਰ ਕੀਰਤਨ ਦੇ ਰੋਕਣ ਦਾ ਕਾਰਨ ਬਣਿਆ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਚਰਚਾ। ਕੱਲ੍ਹ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।